A1 jeweller Pratap ਦੇ ਛੇਹਰਟੇ, A1 jeweller ਤੋਂ ਬੋਲਦਾ। ਸਾਰੇ ਦੀਵਾਲੀ ਦੀ ਤੇ ਬੰਦੀ ਛੋੜ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਸਭ ਨੂੰ।
ਥੋੜ੍ਹਾ ਪਰਹੇਜ਼ ਰੱਖਣ, ਨਿੱਕੇ ਨਿੱਕੇ ਫੁੱਲਝੜੀਆਂ ਛੋਟੇ ਚਲਾਉਣ, ਮੋਟੇ ਨਾ ਚਲਾਉਣ, ਕਿ ਆਪਾਂ ਸ਼ੁਗਲ ਮੇਲਾ ਵੀ ਹੋ ਜਾਏ, ਸਭ ਕੁਝ ਹੋ ਜਾਏ, ਬਾਕੀ ਪੋਲਿਊਸ਼ਨ ਤੋਂ ਪਰਹੇਜ਼ ਰੱਖੋ। ਉਹ ਜ਼ਿਆਦਾ ਵੱਡੇ ਪਟਾਕੇ ਨਾ ਚਲਾਉਣ, ਉਹ ਸਾਰੇ ਮੁੜ ਕੇ ਵਧੀਆ ਰਹੇਗਾ, ਸੇਫਟੀ ਰਹੇਗੀ। ਨਿੱਕੇ ਨਿੱਕੇ ਫੁੱਲਝੜੀਆਂ ਪਟਾਕੇ ਹੋਣ, ਉਹ ਬੱਚੇ ਚਲਾ ਸਕਦੇ ਆ। ਬਾਕੀ ਹਰ ਖੁਸ਼ੀ ਨਾਲ ਦੀਵਾਲੀ ਮਨਾਓ, ਹੋਰ ਕੋਈ ਮੁਸ਼ਕਲ ਨਹੀਂ ਕਰਕੇ ਗੀ। ਓਕੇ। ਮੈਂ ਅਵਤਾਰ ਸਿੰਘ ਏਵਾ ਜੁਐਲਰ, ਅਮਰੀਕ ਸਿੰਘ ਏਵਾ ਜੁਐਲਰ ਦਾ ਮਾਲਕ ਹਾਂ। ਮੇਰੇ ਵੱਲੋਂ ਸਾਰੇ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਵਧਾਈ ਦਿੰਦਾ ਵਾਂ। ਬਹੁਤ ਦੀਵਾਲੀ ਬਹੁਤ ਵਧੀਆ, ਸਾਰੇ ਦੀਵਾਲੀ ਬਹੁਤ ਵਧੀਆ ਲੰਘਣ, ਸਾਰੇ ਖੁਸ਼ ਰਹਿਣ ਵਾਲੇ ਕਰਕੇ।
ਨੇ ਇਸ ਵਾਰੀ ਗ੍ਰੀਨ ਦੀਵਾਲੀ ਮਨਾਉਣੀ ਹੈ ਜੀ, ਤੇ ਆਪਣੇ ਬੱਚਿਆਂ ਨੂੰ ਪਟਾਕਿਆਂ ਤੋਂ ਦੂਰ ਰੱਖੋ। ਜਿੰਨਾ ਹੋ ਸਕੇ ਪਟਾਕਿਆਂ ਤੋਂ ਪਰਹੇਜ਼ ਕਰੋ ਤੇ ਆਪਣੇ ਬੱਚਿਆਂ ਨੂੰ ਇਹਨਾਂ ਤੋਂ ਦੂਰ ਰੱਖੋ।